Hello YouTube family, welcome to my channel. ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਐਵਰੀਵਨ, ਅਸੀਂ ਜਿੱਦਾਂ ਕਿ ਕੱਲ੍ਹ ਗਏ ਸੀ ਸਮਾਨ ਲੈਣ ਦੇ ਲਈ, ਮੇਰੇ ਕੁਝ ਕੱਪੜੇ ਸੀਗੇ, ਕੁਝ ਸਮਾਨ ਸੀਗਾ। ਫਾਈਨਲੀ ਉਹ ਆਪਾਂ ਲੈ ਆਂਦਾ ਹੈਗਾ ਆ। ਤੇ ਬਹੁਤ ਜ਼ਿਆਦਾ ਠੰਡ ਸੀ, ਜਿਹਦੇ ਕਰਕੇ ਮੈਂ ਵਲੌਗ ਸ਼ੂਟ ਨਹੀਂ ਕਰ ਪਾਈ ਬਾਹਰ। ਤੇ ਉਸ ਤੋਂ ਬਾਅਦ ਅਸੀਂ ਘਰ ਆਏ, ਕਿਉਂਕਿ ਸਵੇਰ ਮੈਂ ਪੰਜ ਵਜੇ ਗਈ ਸੀਗੀ, ਕੋਈ ਕੰਮ ਨਹੀਂ ਕੀਤਾ ਘਰ ਦਾ, ਉੱਦਾਂ ਹੀ ਕੰਮ ਖਲਾਰਾ ਦੇਖੋ ਪਿਆ ਹੋਇਆ ਹੈਗਾ। ਸੋ ਸਾਰਾ ਆਪਾਂ ਚੁੱਕਣਾ ਹੈਗਾ। ਫਾਈਨਲੀ ਇੱਕ ਇਹ ਵਾਲਾ ਬੈਗ ਹੈ ਜਿਹਦੇ ਵਿੱਚ ਮੇਰੇ ਕੱਪੜੇ ਆ ਜੋ ਕਿ ਸਟਿਚ ਕੀਤੇ ਹੋਏ ਆ। ਬਰਤਨ ਵੀ ਮੇਰੇ ਉੱਦਾਂ ਧੋਣ ਵਾਲੇ ਆ, ਜਿਵੇਂ ਕੁਛ ਵੀ ਨਹੀਂ ਕੰਮ ਕੀਤਾ। ਹੁਣ ਉੱਠੀ ਹਾਂ, ਹੁਣ ਵੀ ਤਕਰੀਬਨ ਟਾਈਮ ਹੋ ਗਿਆ ਗਿਆਰਾਂ ਵੱਜ ਗਿਆ। ਗਿਆਰਾਂ ਵਜੇ ਉੱਠੇ ਹਾਂ। ਹਰਮਨ ਗਿਆ ਹੋਇਆ ਸਿਲੰਡਰ ਭਰਾਉਣ, ਕਿਉਂਕਿ ਸਿਲੰਡਰ ਆਪਣਾ ਖਤਮ ਹੋ ਗਿਆ ਸੀ ਕੱਲ੍ਹ। ਤੇ ਰਾਤ ਫਿਰ ਉੱਥੋਂ ਰੋਟੀ ਬਾਹਰੋਂ ਲੈ ਕੇ ਖਾਧੀ ਸੀਗੀ, ਖਾਣ ਪੀਣ ਨੂੰ ਵਾਧੂ ਕੁਛ ਖਾ ਲਿਆ ਸੀਗਾ, ਬਟ ਹੁਣ ਚਾਹ ਬਣਾਉਣੀ ਸੀ, ਇਸ ਕਰਕੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਭਰਾਇਆ, ਉਹ ਸਿਲੰਡਰ ਭਰਾਉਣ ਗਏ ਹੋਏ, ਆਉਣਗੇ ਉਹ, ਤੇ ਉਹਨਾਂ ਟਾਈਮ ਲਈ ਆਪਾਂ ਖਲਾਰਾ ਚੱਕਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਦੇਖਦੇ ਹਾਂ ਸਮਾਨ ਕੀ ਕੀ ਆਏਗਾ ਅੱਜ। ਸੋ ਫਾਈਨਲੀ ਇਹ ਵਾਲਾ ਬੈਗ ਹੈਗਾ, ਇਹਦੇ ਵਿੱਚ ਮੈਂ ਆਪਣਾ ਇਹ ਵਾਲੀ ਲਈ ਹੈ ਫੇਵਰੇਟ ਸਕੀਵੀ, ਦੇਖ ਸਕਦੇ ਹੋ ਤੁਸੀਂ। ਮੈਨੂੰ ਬਹੁਤ ਪਿਆਰੀ ਲੱਗੀ ਸੂਟਾਂ ਦੇ ਉੱਪਰ ਪਾਉਣ ਨੂੰ, ਹੈ ਨਾ। ਉਸ ਤੋਂ ਬਾਅਦ ਇਹਦੇ ਵਿੱਚ ਮੇਰਾ ਕੁਛ ਸਮਾਨ ਹੈ, ਮੇਕਅਪ ਦਾ ਲਿਆ ਸੀਗਾ, ਠੀਕ ਆ। Then ਮੇਰੇ ਸੂਟ ਸੀਗੇ ਅਤੇ ਇੱਕ ਇਹ ਵਾਲਾ ਸਟੋਲ ਸੀਗਾ ਗਰਮ, ਇੱਕ ਇਹ ਵਾਲਾ ਲਿਆ ਸੀਗਾ। ਐਂਡ ਗਾਈਜ਼, ਇਹ ਵਾਲੀ ਕੈਪ ਲਈ ਸੀਗੀ ਮੈਂ, ਇਹ ਜਿੱਦਾਂ ਹੀ ਲਈ ਸੀ ਉੱਦਾਂ ਹੀ ਲੈ ਲਈ ਸੀਗੀ, ਬਹੁਤ ਪਿਆਰੀ ਸੀਗੀ। ਐਂਡ ਗਾਈਜ਼, ਇਹਦੇ ਵਿੱਚ ਸਾਗ ਆਇਆ ਸੀ, ਮੈਨੂੰ ਨਾ ਯਾਦ ਭੁੱਲ ਗਿਆ, ਆਪਾਂ ਹੁਣ ਦੇਖੂੰਗੀ ਮੈਂ ਖਰਾਬ ਤਾਂ ਨਹੀਂ ਹੋ ਗਿਆ, ਤੜਕਾ ਲਗਾਉਣਾ ਹੈਗਾ ਇਹਨੂੰ ਹਜੇ। ਬਰਤਨ ਦੇਖੋ ਮੇਰੇ ਸਾਰੇ ਉਦੋਂ ਪਏ ਹੋਏ ਆ। ਇੱਕ ਇਹ ਵਾਲਾ ਅਚਾਰ ਵਾਲਾ ਡੱਬਾ ਲੈ ਕੇ ਆਂਦਾ ਸੀਗਾ ਆਪਣਾ, ਖੋਲ੍ਹਦੀ ਹਾਂ, ਦੇਖ ਸਕਦੇ ਹੋ ਇਹ ਵਾਲਾ ਡੱਬਾ ਸੀਗਾ ਅਚਾਰ ਦਾ, ਬਹੁਤ ਟੇਸਟੀ ਅਚਾਰ ਹੈ। ਇਹਦੇ ਵਿੱਚ ਪਰਾਂਠਿਆਂ ਦੇ ਨਾਲ ਜਿਵੇਂ ਬੰਦਾ ਖਾ ਸਕਦਾ ਹੈਗਾ। ਇਹਦੇ ਵਿੱਚ ਸਾਗ ਹੈ, ਕੱਢ ਕੇ ਦੇਖੂੰਗੀ ਖਰਾਬ ਤਾਂ ਨਹੀਂ ਹੋ ਗਿਆ, ਮੈਨੂੰ ਨਾ ਯਾਦ ਹੀ ਨਹੀਂ ਆਇਆ ਹੈਗਾ, ਹੈ ਨਾ। ਤਾਂ ਹੋਰ ਗਾਇਸ ਤੁਸੀਂ ਦੇਖ ਸਕਦੇ ਹੋ, ਹੋਰ ਖਾਣਾ ਆਇਆ ਸੀ, ਖਾਣਾ ਅਸੀਂ ਖਾ ਲਿਆ, ਬਟ ਬਟ ਰਾਤ ਦਾ ਖਾਣਾ ਅਸੀਂ ਦੁਪਹਿਰ ਦਾ ਉੱਥੇ ਖਾ ਲਿਆ ਸੀਗਾ ਜਿੱਥੇ ਅਸੀਂ ਗਏ ਸੀ, ਅਤੇ ਰਾਤ ਦਾ ਖਾਣਾ ਫਿਰ ਅਸੀਂ ਰਸਤੇ 'ਚ ਖਾਧਾ, ਕਿਉਂਕਿ ਆਣ ਕੇ ਮੈਨੂੰ ਪਤਾ ਸੀ ਸਿਲੰਡਰ ਮੁੱਕਿਆ ਹੋਇਆ ਹੈਗਾ। ਅਤੇ ਫਾਈਨਲੀ ਇਹ ਵਾਲਾ ਸੀਗਾ ਸਮਾਨ। ਐਂਡ ਗਾਈਜ਼, ਇਹ ਵਾਲੇ ਮੇਰੇ ਕੱਪੜੇ ਮੈਂ ਸਟਿਚ ਕਰਵਾਏ ਸੀਗੇ, ਇਹ ਮੈਂ ਸੌਰੀ ਦਿਖਾ ਨਹੀਂ ਸਕਦੀ, ਆਪਣਾ ਵੀਡੀਓਸ 'ਚ ਜ਼ਰੂਰ ਸ਼ੇਅਰ ਕਰੂੰਗੀ ਤੁਹਾਡੇ ਨਾਲ, ਵੀਡੀਓਸ 'ਚ ਦੇਖ ਲਿਓ ਪਾਏ ਹੋਏ। ਬਾਕੀ ਬਹੁਤ ਪਿਆਰੇ ਹੈਗੇ ਆ, ਲਾਈਨਿੰਗ ਵਾਲੇ ਅਤੇ ਮਹਿੰਗੇ ਸੂਟ ਹੈਗੇ ਆ। ਹਾਂਜੀ, ਇੱਧਰ ਕਹਿੰਦੇ ਪਿੰਨੀਆਂ ਆਈਆਂ ਇੰਨੀਆਂ ਸਾਰੀਆਂ, ਦੇਖ ਸਕਦੇ ਹੋ ਤੁਸੀਂ। ਤਕਰੀਬਨ ਕਾਫੀ ਵੱਡਾ ਡੱਬਾ ਹੈਗਾ ਜੋ ਕਿ ਪੂਰਾ ਭਰਿਆ ਹੋਇਆ ਪਿੰਨੀਆਂ ਦਾ, ਗਰਮਾ ਗਰਮ ਹੈ, ਦੇਸੀ ਘਿਓ ਦੀਆਂ, ਇਹਨਾਂ ਸਮਾਨ ਵਿੱਚ ਗਰਮ ਪਾਇਆ ਹੋਇਆ ਹੈਗਾ।
ਹਰਮਨ ਨੂੰ ਆ ਜਾਣ ਦਿਓ, ਉਹ ਫਿਰ ਆਪਾਂ ਚਾਹ ਬਣਾਵਾਂਗੇ ਨਾ, ਚਾਹ ਦੇ ਨਾਲ ਖਾਵਾਂਗੇ। ਸੋ ਇੰਨਾ ਸਾਰਾ ਖਲਾਰਾ ਦੇਖੋ, ਭਾਂਡੇ ਉੱਦਾਂ ਹੀ ਪਏ ਹੋਏ ਹੈਗੇ ਆ, ਸਾਰਾ ਖਲਾਰਾ ਚੱਕਣਾ ਹੈਗਾ। ਇੱਧਰ ਜਿਹੜਾ ਆਪਣਾ ਆਟਾ ਉਹਨਾਂ ਕੋਲ ਰਹਿ ਗਿਆ ਸੀਗਾ ਤਕਰੀਬਨ, ਆਟਾ ਵੀ ਲੈ ਕੇ ਆਂਦਾ ਹੈਗਾ। ਇੱਕ ਵਾਰੀ ਇੰਨਾ ਬਹੁਤ ਹੈਗਾ, ਇਹਨੂੰ ਬੰਨ੍ਹ ਕੇ ਰੱਖਣਾ ਹੈਗਾ। ਉਹਨਾਂ ਨੂੰ ਆ ਜਾਂਦੇ, ਉਹਨਾਂ ਨੂੰ ਕਹਿੰਦੀ ਹਾਂ ਮੈਂ। ਇੱਧਰ ਦੇਖੋ ਖਲਾਰਾ, ਸਾਰੇ ਧੋਣ ਵਾਲੇ ਕੱਪੜੇ ਇੱਕ ਸਾਈਡ 'ਤੇ ਤੈਅ ਕਰਦੀ ਹਾਂ। ਫਾਈਨਲੀ ਮੈਂ ਗਾਇਸ ਸਫਾਈ ਕਰਦੀ ਹਾਂ, ਉਸ ਤੋਂ ਬਾਅਦ ਆਟਾ ਵਗੈਰਾ ਗੁੰਦਣਾ ਆ, ਸਬਜ਼ੀ ਵਗੈਰਾ ਬਣਾਉਣੀ ਹੈ, ਰੋਟੀ ਦੀ ਤਿਆਰੀ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਹਾਲੇ ਚਾਹ ਪੀਣੀ ਹੈ, ਸੁਬਾਹ ਦੀ ਚਾਹ ਨਹੀਂ ਪੀਤੀ ਹੈਗੀ ਗੀ। ਅਤੇ ਫਟਾਫਟ ਮੈਂ ਚੱਕਦੀ ਹਾਂ ਖਲਾਰੇ। ਵਲੌਗ ਦੇ ਨਾਲ ਤੁਸੀਂ ਇੱਦਾਂ ਹੀ ਲਾਸਟ ਤੱਕ ਬਣੇ ਰਹੋ। ਐਂਡ ਗਾਇਜ਼, ਇਹ ਵਾਲੇ ਬਾਕਸ 'ਚ ਮੈਂ ਆਪਣੇ ਸੈਂਡਲ ਲਏ ਸੀਗੇ। ਫਾਈਨਲੀ ਗਾਇਜ਼, ਮੈਂ ਚੱਕ ਰਹੀ ਹਾਂ ਖਲਾਰੇ, ਕੱਪੜੇ ਧੋਣ ਵਾਲੇ ਸਾਰੇ ਤੁਸੀਂ ਦੇਖ ਸਕਦੇ ਹੋ। ਉੱਪਰ ਹੋ ਚੁੱਕੀ ਹੈ ਸਫਾਈ ਤੇ ਹਜੇ ਪੂਰੀ ਤਾਂ ਨਹੀਂ ਹੋਈ, ਪੂਰੀ ਕਰ ਰਹੀ ਹਾਂ ਸਫਾਈ। ਮੈਨੂੰ ਖਲਾਰਾ ਜਮਾ ਨਹੀਂ ਪਸੰਦ ਹੈਗਾ, ਮਿਲਦੇ ਹਾਂ ਤੁਹਾਨੂੰ ਸਫਾਈ ਕਰਕੇ। ਮੇਕਅਪ ਵਿੱਚ ਜ਼ਿਆਦਾ ਨਹੀਂ ਕੁਛ, ਬਸ ਸੌਕਸ ਲਈਆਂ ਸੀ ਆਪਣੇ ਲਈ ਅਤੇ ਹੋਰ ਇਹ ਵਾਲੀਆਂ ਬਿੰਦੀਆਂ ਦੇ ਪੱਤੇ ਲਏ ਸੀਗੇ, ਕਿਉਂਕਿ ਮੈਨੂੰ ਬਿੰਦੀਆਂ ਬਹੁਤ ਜ਼ਿਆਦਾ ਪਸੰਦ ਨੇ, ਦੇਖ ਸਕਦੇ ਹੋ ਤੁਸੀਂ। ਐਂਡ ਇਹ ਵਾਲਾ ਲਿਆ ਸੀ ਲੋਸ਼ਨ ਐਂਡ ਇਹ ਕੁਛ rubber and nail remove nail remover rubber, ਇਹ ਵਾਲੀ ਬਹੁਤ ਪਸੰਦ ਲੱਗੀ। ਹੋਰ ਇੱਕ ਰੈੱਡ ਐਂਡ ਨੇਲ ਪੈਂਟ, ਇੱਕ ਮਹਿਰੂਨ, ਇੱਕ ਰੈੱਡ ਕਲਰ। ਇਹ ਵਾਲਾ ਕੁਛ ਸਮਾਨ ਸੀ ਮੇਰਾ। ਸਾਰੇ ਬਿੰਦੀਆਂ ਦੇ ਪੱਤੇ ਨੂੰ ਆਪਾਂ ਸੈੱਟ ਕਰ ਦਾਂਗੇ ਬਾਕਸ ਦੇ ਵਿੱਚ। ਸੋ ਫਾਈਨਲੀ ਮੈਂ ਸਫਾਈ ਕਰ ਚੁੱਕੀ ਹਾਂ ਐਂਡ ਬਰਤਨ ਵੀ ਹੋ ਗਏ ਆਪਣੇ ਸਾਫ਼, ਬਸ ਆਟਾ ਗੁੰਦਣ ਵਾਲਾ ਰਹਿ ਗਿਆ ਤੇ ਇੱਕ ਸਾਗ ਨੂੰ ਤੜਕਾ ਲਗਾਉਣਾ ਹੈ। ਬਾਕੀ ਹਰਮਨ ਹਜੇ ਤੱਕ ਨਹੀਂ ਆਇਆ ਹੈਗਾ ਗਾ, ਮੈਂ ਉਹਦੀ ਵੇਟ ਕਰ ਰਹੀ ਹਾਂ, ਹਜੇ ਤੱਕ ਨਹੀਂ ਆਇਆ ਹੈਗਾ। ਪਿੰਨੀ ਖਾਣੀ ਹੈ ਗਾਇਸ? ਟੇਸਟੀ ਆ।
ਸੋ ਫਾਈਨਲੀ ਗਾਇਜ਼, ਇੱਥੇ ਮੈਂ ਕਰਦੀ ਹਾਂ ਆਪਣੀ ਮੇਕਅਪ ਵੀਡੀਓਜ਼ ਸ਼ੂਟ ਐਂਡ ਇਹ ਵਾਲਾ ਮੇਰਾ ਸੂਟ ਹੈਗਾ ਐਂਡ ਜ਼ਰੂਰ ਤੁਸੀਂ ਮੇਰਾ ਤੁਹਾਨੂੰ ਸੂਟ ਕਿੱਦਾਂ ਲੱਗਾ। ਬਾਕੀ ਹੁਣ ਮੈਂ ਕਰਦੀ ਹਾਂ makeup video shoot. Makeup video shoot ਕਰਨ ਦੇ ਲਈ ਮੇਰੀ ਜਿਹੜੀ ਵੀਡੀਓ ਆਊਗੀ ਉਹ ਦੂਸਰੇ ਚੈਨਲ 'ਤੇ ਆਊਗੀ, ਸਕਰੀਨਸ਼ਾਟ ਤੁਸੀਂ ਦੇਖ ਸਕਦੇ ਹੋ। ਇਹ ਵਾਲੇ ਚੈਨਲ ਤੁਸੀਂ ਸਬਸਕ੍ਰਾਈਬ ਕਰ ਲਓ, ਇੱਥੇ ਤੁਹਾਨੂੰ ਮੇਰੇ ਮੇਕਅਪ ਵੀਡੀਓਜ਼ ਦੇਖਣ ਨੂੰ ਮਿਲਣਗੀਆਂ। ਬਾਕੀ ਇਹ ਵਾਲੇ ਸੂਟ ਦੇ ਨਾਲ ਆਪਣਾ ਦੇਖ ਸਕਦੇ ਹੋ ਤੁਸੀਂ, ਇਹ ਵਾਲਾ ਮੇਰਾ ਸੂਟ ਹੈ, ਬਹੁਤ ਵਧੀਆ ਸਟਿਚ ਕੀਤਾ ਹੈਗਾ ਜਿੱਥੋਂ ਵੀ ਕਰਵਾਇਆ ਹੈ। ਐਂਡ ਇਹ ਇਸ ਦੇ ਨਾਲ ਸਟਾਲ ਹੈਗਾ ਆ, ਮੈਨੂੰ ਬਹੁਤ ਪਿਆਰਾ ਲੱਗਾ। ਸੋ ਜਲਦੀ ਜਲਦੀ ਕਰਦੇ ਆਪਾਂ ਮੇਕਅਪ ਵੀਡੀਓ ਸ਼ੂਟ ਐਂਡ ਉਸ ਤੋਂ ਬਾਅਦ ਆਪਣਾ ਮਿਲਦੇ ਹਾਂ ਤੁਹਾਨੂੰ। ਬਾਕੀ ਹਮੂ ਹਜੇ ਤੱਕ ਨਹੀਂ ਆਇਆ, ਉਹ ਨਾ ਬਹੁਤ ਦੂਰ ਗਏ ਹੋਏ ਆ ਸਟੈਂਡਰਡ ਪੜ੍ਹਾਉਣ ਦੇ ਲਈ, ਮੈਨੂੰ ਲੱਗਦਾ ਸ਼ਾਇਦ ਤੁਰ ਕੇ ਜਾ ਰਹੇ ਹੋਣਗੇ, ਆਟੋ ਵਗੈਰਾ ਤੇ ਨਹੀਂ ਗਏ ਹੋਣਗੇ। ਬਟ ਕੋਈ ਗੱਲ ਨਹੀਂ, ਜਦੋਂ ਆ ਗਏ ਆਪਾਂ ਵਲੌਗ ਉਦੋਂ ਕੰਟੀ ਵਲੌਗ ਆਪਣਾ ਕੰਟੀਨਿਊ ਇੱਦਾਂ ਹੀ ਰਹੇਗਾ। ਇੱਕ ਵਾਰੀ ਮੈਨੂੰ ਵੀਡੀਓ ਬੰਦ ਕਰਨੀ ਪੈਣੀ ਕਿਉਂਕਿ ਮੈਂ ਮੇਕਅਪ ਵੀਡੀਓ ਸ਼ੂਟ ਕਰਨੀ ਆ। ਹੁਣ ਟਾਈਮ ਲਈ ਬਾਕੀ ਕੰਮ ਤਾਂ ਨਾ ਰੋਕਾਂ, ਆਪਣੇ ਬਾਕੀ ਕੰਮ ਕਰਦੀ ਰਵਾਂ। ਸੋ ਓਕੇ ਜੀ, ਮਿਲਦੇ ਹਾਂ ਤੁਹਾਨੂੰ। ਕਿਹੜੀ ਵਾਲੀ? ਸਹੀ ਐਵਰੀਵਨ, ਇੱਧਰ ਅਸੀਂ ਲੈ ਰਹੇ ਹਾਂ ਜੀ ਰਾਡ। ਹੋਰ ਕਿਹੜੀ ਹੈ?
ਇੱਕ ਹੀ ਹੈ। ਹੋਰ ਤਾਂ ਹੈ।
ਹੋਰ ਦਿਖਾ ਦੋ ਨਾ। ਫਾਈਨਲੀ ਬਹੁਤ ਔਖਾ ਹੈ ਹਨਾ, ਗਰਮ ਪਾਣੀ ਪੀਣਾ ਬਹੁਤ ਔਖਾ ਹੈ, ਇਸ ਕਰਕੇ ਅਸੀਂ ਸੋਚਿਆ ਕਿ ਰਾਡ ਲੈ ਲੈਂਦੇ ਆ। ਹੋਰ ਦੇਖ ਲਓ ਨਾ,
ਜੀ ਟੈਕ ਦੀ ਏ ਦੂਸਰੀ।
ਆਹ ਵੀ ਕਿੰਨੇ ਸੋਹਣੇ ਆ। ਹਰਮਨ, ਆਹ ਦੇਖੋ ਕਿੰਨੇ ਸੋਹਣੇ ਆ। ਹਾਂ ਬਾਕਸ 'ਚ। ਪਰ ਆਪਾਂ ਨੂੰ ਮੇਨ ਨਾ ਇਹਦੇ ਨਾਲ ਅਸੀਂ ਰਾਡ ਲੈਣ ਆਏ ਆ।
ਮੈਨੂੰ ਮੇਨ ਲੈਣੇ ਨੇ, ਤੈਨੂੰ ਦੱਸੀ ਜਾਂਦਾ।
ਮੇਰੀਆਂ ਡਿਮਾਂਡਾਂ, ਮੈਂ ਚੀਜ਼ ਕੀ ਲੈਣਾ ਨੂੰ ਕੀ ਲਈ ਚੀਜ਼ ਕੀ ਸੋਚ ਕੇ ਆਉਂਦੀ ਹਾਂ, ਲੈ ਕੀ ਲੈਂਦੀ ਹੁੰਦੀ ਆ। ਆਹ ਵਾਲੀ ਲਈ ਹੈ। ਓਕੇ ਠੀਕ ਹੈ, ਪੈਕ ਕਰਵਾ ਲਓ।
ਸਿੰਗਲ ਨਹੀਂ ਹੈ।
ਸਿਲੰਡਰ ਦਾ ਬਟਨ
ਹਾਂ, ਇੱਕ ਦੇ ਦੋ।
ਦਿਓ, ਇੱਕ ਆ ਬਟਨ ਲੈਣਾ ਹੈਗਾ। ਬਸ ਆ ਰਾਡ ਲੈਣੀ ਸੀਗੀ, ਪਾਣੀ ਗਰਮ ਕਰਕੇ ਨਹਾਵਾ ਕਰਾਂਗੇ ਹੁਣ। यहाँ से लेते हैं सब्जियां।
सब्जी लेते हैं गाइस, टेंशन
ਇੱਕ ਸ਼ਿਮਲਾ ਮਿਰਚ, ਇੱਕ ਮਟਰ। ਮਟਰ ਲੈ ਲਿਆ,
बस हो गया।
ਇਹਦੇ ਚ ਪਾ ਲਓ।
ਧਨੀਆ ਦੇ ਦੋ, ਮਿਰਚਾਂ ਦੇ ਦੋ, ਅਦਰਕ ਦੇ ਦੋ, ਵੀਹ ਰੁਪਏ ਦੇ।
ਸਬਜ਼ੀਆਂ ਇੱਧਰ ਲੈ ਲਈਆਂ ਆਪਾਂ।
ਗਾਇਸ ਇੱਧਰ
ਨਿਊਡਲ ਮਿਲੇ ਨਹੀਂ ਹੈਗੇ ਗੇ, ਹਰਮਨ ਨਿਊਡਲ ਲੈਣ ਗਿਆ ਚਲਿਆ। ਮੈਂ ਨਾ ਸਪੈਸ਼ਲ ਆਹ ਵਾਲੇ ਲਏ ਆ ਪੋਪਲੇ ਜੀ, ਚਾਹ ਦੇ ਨਾਲ ਬਣਾ ਕੇ ਖਾਵਾਂਗੇ। ਚਲੋ ਜੀ ਤੁਸੀਂ ਲਾਓ। ਹਾਂਜੀ ਫਾਈਨਲੀ ਅਸੀਂ ਘਰ ਆ ਗਏ ਸੀ। ਸਾਗ ਸਾਡੇ ਨੂੰ ਤੜਕਾ ਲਾਉਣ ਵਾਲਾ ਹੈਗਾ ਹੈਗਾ ਤੇ ਇੱਧਰ ਕਹਿੰਦੇ ਸਵਿਚ ਲਾ ਰਿਹਾ ਜਿਹੜਾ ਨਾ ਟੁੱਟਿਆ ਹੋਇਆ ਸੀਗਾ, ਸੰਭਾਲ ਕੇ ਆਉਣ ਨੂੰ। ਓਹੋ ਇੱਕ ਮਿੰਟ ਰੁਕਣਾ, ਇਹ ਉੱਪਰ ਨੂੰ ਕਿਉਂ ਹੋ ਗਿਆ ਕਿ ਜ਼ਿਆਦਾ ਐਂ ਸੀਗਾ?
ਉੱਪਰ ਨੂੰ ਹੀ ਸੀ।
ਚਲੋ ਲਾਓ, ਮੈਨੂੰ ਲੱਗਦਾ ਛੋਟਾ ਹੈ।
ਨਹੀਂ, ਬਸ ਸਹੀ ਹੈ।
ਹੇ ਬੰਦ ਵੇਖੋ, ਇਹਨੂੰ ਕੱਢ ਕੇ ਦੇਖੋ।
ਹੁਣ ਸਹੀ ਚੱਲਿਆ, ਲੱਗ ਗਿਆ। ਹਾਂ, ਬਸ ਸਹੀ ਹੈ।
ਲੱਗ ਗਿਆ ਜੀ ਸਵਿਚ ਸਾਡਾ।
ਬੰਦ ਹੈ ਨਾ ਹੁਣ ਐਵੇਂ?
ਹੂੰ। ਤੇ ਆ ਡੱਬੀ ਜਾਂਦੀ ਅਸੀਂ ਵੇਚ ਦੇਣੀ ਹੈ।
ਚਲੋ ਠੀਕ ਹੈ। ਸੋ ਫਾਈਨਲੀ ਨਿਊਡਲ ਕਿੱਥੇ ਆ? ਆ ਇਹਨਾਂ ਨੇ ਆ ਲੈ ਕੇ ਆਉਂਦੇ ਆ ਨਿਊਡਲ। ਇੱਕ ਵਾਰੀ ਬਣਨਗੇ ਕਿ ਦੋ ਵਾਰੀ?
ਦੋ ਵਾਰੀ ਬਣਾਵਾਂਗੇ।
ਚਲ ਹਾਂ, ਅੱਧਾ ਅੱਧਾ ਠੀਕ ਹੈ। ਸੋ ਇਹ ਨਿਊਡਲ ਲੈ ਕੇ ਆਂਦੇ ਆ ਤੇ ਬਾਕੀ ਇੱਧਰ ਆ ਸਬਜ਼ੀਆਂ ਨੇ।
ਪਾਣੀ ਪਾਓ ਉਹਦੇ 'ਚ।
ਤੁਸੀਂ ਪਾਣੀ ਗਰਮ ਧਰੋ ਤੇ ਨਿਊਡਲ ਉਬਾਲਨੇ ਧਰੋ ਪਹਿਲਾਂ। ਹੇ ਐਵਰੀਵਨ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਨੈਕਸਟ ਵਲੌਗ ਤੁਹਾਨੂੰ ਮਿਲੇਗਾ ਨਿਊਡਲ ਵਾਲੀ ਰੈਸਪੀ। ਇੱਧਰ ਮੈਂ ਸਾਗ ਨੂੰ ਤੜਕਾ ਲਾ ਰਹੀ ਸੀ। ਸਾਗ ਰਾਤ ਲੈ ਕੇ ਆਂਦਾ ਸੀਗਾ ਹਨਾ, ਤਾਂ ਸਾਗ ਬਣਿਆ ਹੋਇਆ ਸੀਗਾ, ਤੇ ਇਸ ਕਰਕੇ ਇੱਧਰ ਆਪਾਂ ਤੜਕਾ ਲਗਾ ਰਹੇ ਹਾਂ। ਤੜਕੇ ਲਈ ਮੈਂ ਆਇਲ ਪਾਇਆ, ਉਸ 'ਤੇ ਸਾਰਾ ਆਪਣਾ ਲਸਣ, ਪਿਆਜ਼, ਟਮਾਟਰ, ਮਿਰਚਾਂ ਅਤੇ ਧਨੀਆ ਜਿਹੜਾ ਕੱਟਿਆ ਹੋਇਆ ਸੀ ਵਿੱਚ ਪਾ ਦਿੱਤਾ। ਇਹਨੂੰ ਆਪਾਂ ਤੜਕਾ ਲਗਾਵਾਂਗੇ ਸਾਲ ਸਾਗ ਨੂੰ ਜਲਦੀ ਜਲਦੀ। ਤੜਕਾ ਲਗਾਉਣ ਤੋਂ ਬਾਅਦ ਮੈਂ ਪਕਾਉਣੀਆਂ ਸੀ ਸੁਬਾਹ ਦੀਆਂ ਰੋਟੀਆਂ, ਕਿਉਂਕਿ ਮੈਂ ਆਪਣੀ ਮੇਕਅਪ ਵੀਡੀਓ ਵਗੈਰਾ ਸ਼ੂਟ ਕਰਨ ਲੱਗ ਪਈ, ਹਰਮਨ ਨੂੰ ਟਾਈਮ ਜ਼ਿਆਦਾ ਲੱਗਾ ਸੀ। ਬਾਕੀ ਉਹ ਸਿਲੰਡਰ ਲੈ ਕੇ ਆ ਗਏ ਸੀਗੇ। ਉਸ ਤੋਂ ਬਾਅਦ ਚਾਹ ਅਸੀਂ ਪੀਤੀ ਸੀ, ਉਹ ਵਲੋਗ ਮੈਂ ਨਹੀਂ ਬਣਾਇਆ। ਉਸ ਤੋਂ ਬਾਅਦ ਮੈਂ ਸੋਚਿਆ ਕਿ ਹੁਣ ਆਪਾਂ ਖਾਣਾ ਬਣਾ ਲਈਏ। ਤਕਰੀਬਨ ਦੁਪਹਿਰਾਂ ਵਾਲੇ ਰੋਟੀ ਬਣੀ ਸੀਗੀ ਦੁਪਹਿਰ ਟਾਈਮ। ਇੱਧਰ ਮੈਂ ਬਣਾ ਰਹੀ ਹਾਂ ਰੋਟੀ, ਤੁਸੀਂ ਦੇਖ ਸਕਦੇ ਹੋ। ਫਟਾਫਟ ਰੋਟੀ ਬਣਾ ਕੇ ਆਪਾਂ ਖਾਂਦੇ ਹਾਂ। ਉਸ ਤੋਂ ਬਾਅਦ ਨੈਕਸਟ ਆਪਣਾ ਰੋਟੀ ਪਾਣੀ ਖਾ ਕੇ ਕੁਛ ਟਾਈਮ ਬਾਅਦ ਮੈਂ ਆਪਣਾ ਨਿਊਡਲ ਬਣਾਉਂਗੀ। ਨਿਊਡਲ ਵਗੈਰਾ ਉਬਾਲ ਕੇ ਰੱਖੇ ਸੀਗੇ, ਨਿਊਡਲ ਦਾ ਸਮਾਨ ਕੱਟ ਕਰਕੇ ਰੱਖਿਆ ਸੀਗਾ ਹੈ ਨਾ, ਅਤੇ ਉਹ ਵਾਲੀ ਰੈਸਪੀ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ ਮਿਲੇਗੀ। ਨੈਕਸਟ ਵਲੋਗ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਓਕੇ ਐਂਡ ਗਾਇਜ਼, ਤੁਸੀਂ ਦੇਖ ਸਕਦੇ ਆ ਇੱਧਰ ਮੈਂ ਰੋਟੀ ਨਾ ਕੱਲ੍ਹ ਵੀ ਜਿੱਦਾਂ ਸਿਲੰਡਰ ਮੁੱਕ ਗਿਆ ਸੀ, ਫਿਰ ਅਸੀਂ ਗਏ ਚਲੇ ਸੀਗੇ, ਤਾਂ ਉਸ ਤੋਂ ਬਾਅਦ ਆਣ ਕੇ ਕਾਫੀ ਹਨੇਰਾ ਹੋ ਗਿਆ ਸੀ, ਅਸੀਂ ਆਣ ਕੇ ਸੋ ਗਏ ਸੀ। ਅਗਲੇ ਦਿਨ ਫਿਰ ਇੱਧਰ ਟਾਈਮ ਲੱਗ ਗਿਆ, ਮੈਂ ਖਿਲਾਰੇ ਵਗੈਰਾ ਚੱਕਦੀ ਰਹੀ ਅਤੇ ਹਰਮਨ ਟਾਈਮ ਲੱਗ ਗਿਆ ਸੀਗਾ ਅਤੇ ਕਾਫੀ ਲੇਟ ਆਪਣਾ ਅਸੀਂ ਹੁਣ ਫਾਈਨਲੀ ਰੋਟੀ ਬਣ ਗਈ ਆ। ਓਕੇ ਜੀ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ ਵਿੱਚ ਗਾਇਜ਼, ਬਾਏ ਬਾਏ।